ਤੁਹਾਡਾ ਬੇਟਾ ਇੱਥੇ ਸਾਡੇ ਕੋਲ ਆ ਗਿਆ ਵਾ। ਇਹਦੇ ਹੱਥ ਵਿੱਚ ਹੱਥ ਘੜੀਆਂ, ਪੈਰਾਂ ਵਿੱਚ ਬੇੜੀਆਂ ਪਾਈਆਂ ਹੋਈਆਂ, ਜਿਵੇਂ ਇੱਕ ਬੜਾ ਵੱਡਾ ਮੁਲਜ਼ਮ ਘੇਰ ਕੇ ਲਿਆਂਦਾ ਹੁੰਦਾ। ਤੇ ਇਹ ਏਜੰਟ ਜਿਹੜੇ ਫਰਜ਼ੀ ਏਜੰਟ ਆ, ਇਹਨਾਂ ਕੋਲ ਲੈ ਕੇ ਭੋਲੇ ਭਾਲੇ ਕਸ- ਲੋਕਾਂ ਤੋਂ ਪੈਸਾ ਲੈ ਕੇ ਤੇ ਬਾਹਰ ਭੇਜਦੇ ਨੇ, ਤੇ ਇਹਨਾਂ ਨੂੰ ਵੀ ਚਾਹੀਦਾ ਵੀ ਇਹੋ ਜਿਹੀ ਠੱਗੀ ਦਾ ਨਾ ਸ਼ਿਕਾਰ ਬਣਾਇਆ ਕਰਨ। ਦੂਜੀ ਗੱਲ ਮੈਂ ਕਰਦਾ ਭਾਰਤ ਸਰਕਾਰ ਤੋਂ ਔਰ ਸੂਬੇ ਦੀ ਸਰਕਾਰਾਂ, ਜਿਸ ਤਰ੍ਹਾਂ ਪੰਜਾਬ ਸਰਕਾਰ ਹੀ ਆ, ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਨੇ, ਬੜੇ ਬੜੇ ਵਾਅਦੇ ਕਰਦੇ ਵੀ ਤੁਹਾਡੇ ਬੱਚਿਆਂ ਨੂੰ ਅਸੀਂ ਨੌਕਰੀਆਂ ਦੇਵਾਂਗੇ, ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ, ਤੇ ਉਹ ਜਦੋਂ ਇਹ ਹਾਸਲ ਕਰ ਲੈਂਦੇ, ਵੋਟਾਂ ਸੱਤਾ ਵਿੱਚ ਆ ਜਾਂਦੇ ਨੇ, ਤੇ ਬਿਲਕੁਲ ਜਿਹੜੇ ਵਾਅਦੇ ਉਹ ਸਾਰੇ ਖੋਖਲੇ ਨਿਕਲਦੇ ਨੇ। ਇਸ ਕਰਕੇ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਵੀ ਜਿਹੜੇ ਬੱਚੇ ਹੁਣ ਉੱਥੋਂ ਡਿਪੋਰਟ।
ਕੱਲ ਹੋਇਆ, ਅਮਰੀਕਾ ਤੋਂ ਭਾਰਤ ਸਾਰੇ ਪਹੁੰਚੇ ਆ, ਉਹਨੂੰ ਲੈ ਕੇ ਕੀ ਕਹਿਣਾ?
ਮੈਂ ਜੀ ਕਾਬਲ ਸਿੰਘ ਮਹਾਵਾ, ਕਿਸਾਨ ਆਗੂ, ਨਜ਼ਦੀਕ ਅਟਾਰੀ ਬਾਰਡਰ। ਅਸੀਂ ਜਦੋਂ ਕੱਲ ਟੀਵੀ ਦੀ ਸਕਰੀਨ ਤੇ ਦੇਖਿਆ ਵੀ ਭਾਰਤ ਵਿੱਚ ਜਿਹੜਾ ਵਿਮਾਨ, ਇੱਕ ਜਹਾਜ਼ ਆਇਆ ਤੇ ਉਹਦੇ ਵਿੱਚ ਇੱਕ ਸੌ ਅੱਠ ਬੱਚਿਆਂ ਨੂੰ ਲੈ ਕੇ ਆਏ ਨੇ, ਤੇ ਜਦੋਂ ਅਸੀਂ ਉਹ ਵੇਖਿਆ ਤੇ ਸਾਡਾ ਹੀ ਮਨ ਬੈਠਿਆਂ ਬੈਠਿਆਂ ਦੇ ਵੇਖ ਕੇ ਭਾਵੁਕ ਹੋ ਗਿਆ। ਜਿਹੜੇ ਬੱਚਿਆਂ ਦੇ ਮਾਤਾ ਪਿਤਾ ਉੱਥੇ ਗਏ ਹੋਣਗੇ, ਜਿਨ੍ਹਾਂ ਦੇ ਬੱਚੇ ਆਏ ਹੋਣਗੇ, ਉਹਨਾਂ ਦੇ ਦਿਲ ਤੇ ਕੀ ਗੱਲ ਬੀਤਦੀ ਹੋਊਗੀ, ਜਿਹੜੇ ਇੱਕ ਬੱਚੇ ਆਪਣੇ ਭਵਿੱਖ ਬਣਾਉਣ ਵਾਸਤੇ ਬਾਹਰ ਗਏ ਸੀ ਤੇ ਬਾਹਰ ਜਾ ਕੇ ਰੋਜੀ ਰੋਟੀ ਕਮਾਉਣ ਵਾਸਤੇ ਗਏ ਤੇ ਆਪਣੀ ਜਿੰਨੀ ਪੂੰਜੀਪਤੀ ਆ ਤੇ ਸਾਰੀ ਹੀ ਬਰਬਾਦ ਕਰ ਲਈ ਉਹਨਾਂ ਨੇ। ਹੁਣ ਇਸ ਘਰ ਵਿੱਚ ਹੀ ਰਾਜਤਾਲ ਅਸੀਂ ਆਏ ਆ ਤੇ ਇਹਦੇ ਵਿੱਚ ਆਕਾਸ਼ ਦੇ ਘਰ ਆਣ ਕੇ ਦੇਖਿਆ, ਤੇ ਘਰ ਵਿੱਚ ਕੋਈ ਮੱਝ ਨਹੀਂ ਹੈਗੀ, ਟਰਾਲੀ, ਟਰੈਕਟਰ, ਰੀਪਰ, ਛੇ ਕਨਾਲਾਂ ਪੈਲੀ ਬਹਿ ਕੀਤੀ, ਸਾਢੇ ਸਤਾਰਾਂ ਲੱਖ ਦੀ ਬੈਂਕ ਤੋਂ ਲਿਮਟ ਬਣਾਈ। ਤੇ ਰਾਤੀ ਰੋ ਰਿਹਾ ਸੀ ਤੇ ਫਿਰ ਇਹਦੇ ਪਰਿਵਾਰ ਨੇ ਗੁਰੂ ਦੇ ਘਰ, ਸ੍ਰੀ ਗੁਰੂ ਰਾਮਦਾਸ ਦੇ ਘਰ ਨਤਮਸਤਕ ਹੋਣ ਵਾਸਤੇ ਭੇਜਿਆ ਵੀ ਜਾ ਜਾ ਕੇ ਉੱਥੇ ਅਰਦਾਸ ਬੇਨਤੀ ਕਰਕੇ ਆ, ਸਾਡੇ ਤੋਂ ਹੋਰ ਹੈ ਕੁਛ ਨਹੀਂ। ਜਦੋਂ ਸਾਡਾ ਕੋਈ ਨੁਕਸਾਨ ਹੋ ਜਾਂਦਾ, ਫਿਰ ਅਸੀਂ ਗੁਰੂ ਜੀ ਅਗਾੜੀ ਅਰਦਾਸ ਕਰਦੇ, ਨਤਮਸਤਕ ਹੁੰਦੇ ਆ ਵੀ ਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰੀ, ਸਾਡੇ ਪਰਿਵਾਰ ਦੀ ਰਾਖੀ ਤੂੰ ਹੀ ਹੁਣ ਕਰਨੀ ਆ। ਉਸ ਕਰਕੇ ਦਰਬਾਰ ਸਾਹਿਬ ਨਤਮਸਤਕ ਵਾਲੇ ਆਪਣੀ ਮਦਰ ਨੂੰ ਲੈ ਕੇ ਪਹੁੰਚਿਆ ਹੋਇਆ ਉੱਥੇ।
ਹਾਂ, ਤੇ ਕੀ ਮਤਲਬ ਜ਼ਮੀਨ ਗਹਿਣੇ ਪਾਈ, ਕੀ ਕੀਤਾ, ਕਦੇ ਲਈ?
ਜ਼ਮੀਨ ਬਹਿ ਕੀਤੀ ਆ, ਗਹਿਣੇ ਕੀਤੀ ਆ।
ਹਾਂ। ਹਾਂ।
ਉਹ ਜਿਹੜੀ ਮੇਰੀ ਮਾਂ ਦੇ ਨਾਂ ਤੇਰੇ ਨਾਂ ਤੇ ਜ਼ਮੀਨ, ਉਹਦੇ ਨਾਂ ਤੇ ਲਿਮਟ ਬਣਾਈ ਸਾਢੇ ਸਤਾਰਾਂ ਲੱਖ ਦੀ।
ਹਾਂ
ਇਸ ਤਰ੍ਹਾਂ ਕੋਈ ਮੱਝਾਂ ਵੇਚੀਆਂ, ਕੁਝ ਟਰੈਕਟਰ, ਟਰਾਲੀਆਂ, ਰੀਪਰ, ਸੰਦ ਸੁੰਦ ਵੇਚ ਕੇ ਸਾਰੇ।
ਹੂੰ ਹੂੰ ਤੇ ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ?
ਡਿਮਾਂਡ ਅਸੀਂ ਕੀ ਕਰਨਾ ਚਾਹੁੰਦੇ ਆ ਕਿ ਸਰਕਾਰ ਨੂੰ ਸੁਣਾਉਣਾ ਚਾਹੁੰਦੇ ਆ ਕਿ ਜਿਹੜੇ ਬੱਚੇ ਇਹਨਾਂ ਨਾਲ ਇਸ ਤਰ੍ਹਾਂ ਨਾ ਹੋਵੇ।
ਹੂੰ ਹੂੰ
ਚਲੋ ਸਾਡਾ ਚਲੋ ਆ ਗਿਆ ਵਾਪਸ, ਚਲੋ ਸਹੀ ਸਲਾਮਤ ਆ, ਸਹੀ ਸਾਨੂੰ ਖੁਸ਼ੀ ਆ।
ਹੂੰ
ਹੋਰ ਨਾ ਉੱਧਰ ਦੀ ਸਰਕਾਰ ਜੇਲ੍ਹਾਂ ਜੂਲਾਂ ਸੁੱਟ ਛੱਡਦੀ, ਕੀ ਕਰਦੇ ਫਿਰ?
ਹੂੰ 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 ਤੇ ਇਹ ਵੀ ਕਿਹਾ ਜਾ ਰਿਹਾ ਵੀ ਕਈ ਕਈ ਬੱਚੇ ਵੀ ਦੱਸ ਰਹੇ ਆ ਵੀ ਉਹਨਾਂ ਨੂੰ ਹੱਥਕੜੀ ਲਾਈ ਗਈ ਹੈ ਕੀਤਾ, ਤੇ ਇਹਨੂੰ ਕਿੱਦਾਂ ਪਰ ਇਹਨੂੰ ਕਿੱਦਾਂ ਦੇਖਦੇ ਹੋ ਜਿਹੜੇ ਬੱਚਿਆਂ ਨੂੰ ਲਾਈ ਗਈ?
ਕੱਲਾ ਕੱਲਾ ਹੈਗਾ। ਇਹਦੇ ਬਾਰੇ ਨਹੀਂ ਬੱਚੇ ਨੇ ਦੱਸਿਆ। ਇਹ ਬਿਲਕੁਲ ਠੀਕ ਆ, ਕੋਈ ਇਹੋ ਜਿਹੀ ਹੱਥ ਕੜੀ ਵਾਲੀ ਗੱਲ ਤੇ ਕੋਈ ਨਹੀਂ, ਪਰ ਕੋਈ ਦੱਸਿਆ ਨਹੀਂ, ਬੇਟੇ ਨੇ ਦੱਸਿਆ ਨਹੀਂ, ਜਿੱਦਾਂ ਮਾਂ ਪਿਓ ਤੋਂ ਪਰਦਾ ਰੱਖਦਾ, ਕੋਈ ਗੱਲ ਹੀ ਨਹੀਂ ਕੀਤੀ।
ਹੂੰ ਹੂੰ
ਪਾਪਾ ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ, ਚਲੋ।
ਬਾਈਟ ਕਰਨੀ ਆ ਬਾਈਟ।
ਹੂੰ ਤੇ ਹੁਣ ਦੁਬਾਰਾ ਕਦੀ ਹੈ ਵੀ ਇਹ ਫੇਰ ਦੁਬਾਰਾ ਕੇ ਬਾਹਰ ਭੇਜਣਾ ਹੈ?
ਨਾ ਜੀ ਨਾ, ਹੁਣ ਬਾਹਰ ਕਰਨਾ ਭੇਜਣਾ।
ਹੂੰ ਹੂੰ।
ਇੱਕ ਵਾਰ 'ਚ ਵਿਹਲੇ ਹੋ ਗਿਆ ਤੇ ਬਾਅਦ 'ਚ ਕਿੱਦਾਂ ਭੇਜਣਾ।
ਤੇ ਕਿੰਨੀ ਉਮਰ ਹੈ ਕਿੰਨੀ ਆਕਾਸ਼ਦੀਪ ਦੀ?
ਕਾਹਦੀ ਤੇਈ ਸਾਲ।
ਤੇਈ ਸਾਲ। ਤੇ ਉੱਥੇ ਕੀ ਕਰਦੇ ਸੀ ਦੁਬਈ 'ਚ?
ਦੁਬਈ ਕੁਛ ਨਹੀਂ ਕੀਤਾ, ਵਿਹਲਾ ਰਿਹਾ।
ਵਿਹਲੇ, ਹਾਂ।
ਦੁਬਈ ਰਹਿਣ ਕਰਕੇ ਥੋੜ੍ਹਾ ਖਰਚਾ ਜ਼ਿਆਦਾ ਆ ਗਿਆ, ਉੱਦਾਂ ਤਾਂ ਪੰਤਾਲੀ ਕੁ ਲੱਖ ਦੀ ਗੱਲ ਹੋਈ ਸਾਰੀ।
ਹਾਂ।
ਪੰਜ ਕੁ ਲੱਖ ਰੁਪਈਆ ਪਹਿਲਾਂ ਆ ਗਿਆ ਜੋ ਦੁਬਈ ਭੇਜਿਆ।
ਹਾਂ।
ਫਿਰ ਮੁੜ ਕੇ ਦੁਬਈ ਵਾਹਵਾ ਖਰਚਾ ਆ ਗਿਆ, ਦੁਬਈ ਮਹਿੰਗੀ ਬਹੁਤ ਹੀ ਉੱਥੇ, ਫਿਰ ਆਪਣਾ ਖਰਚਾ ਕਰਦਾ ਰਿਹਾ ਪੰਜ ਛੇ ਮਹੀਨੇ।
ਹਾਂ।
ਉਹ ਖਰਚਾ ਵਾਹਵਾ ਆ ਗਿਆ।
ਠੀਕ।
ਹੂੰ।